ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਰਵਨੀਤ ਬੁਢਲਾਡੇ ਤੋਂ। ਅੱਜ ਆਪਣੇ ਕੋਲੇ ਬਾਈ Kaku Heera ਆਏ ਹੋਏ ਨੇ, ਆਪਾਂ ਗੱਲ ਕਰਦੇ ਹਾਂ ਬਾਈ ਨਾਲ। ਸਾਰੇ ਮੋਬਾਈਲਾਂ 'ਚ ਹੀ ਲੱਗੇ ਹੋਏ ਹੋ, ਕੀ ਗੱਲ ਆ? ਗੱਲ ਵੀ ਸੁਣਾਓ ਕੋਈ।
ਬੋਲੋ ਜੀ, ਬੋਲੋ ਸਾਹਿਬ ਜੀ।
ਹਾਂਜੀ, ਕੀ ਬੋਲੀਏ?
ਕੀ ਗੱਲ?
Kaku Heera ਇੱਧਰ ਇੱਧਰ ਇੱਧਰ, Kaku Heera ਜੀ ਆਏ ਨੇ, ਇਹਨਾਂ ਨੂੰ ਪੁੱਛੋ ਵੀ ਕਿਵੇਂ,
ਹਾਂ ਬਾਈ, Kaku Heera ਹੀ ਆਏ ਨੇ ਆਪਣੇ ਕੋਲੇ। ਹਾਂਜੀ, ਤੁਸੀਂ ਦੱਸੋ ਜੀ, ਤੁਹਾਨੂੰ ਬੁਢਲਾਡੇ ਜਾ ਕੇ ਕਿਵੇਂ ਲੱਗਿਆ?
ਪੁੱਛੋ ਇਹਨਾਂ ਨੂੰ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਰੇ ਦੋਸਤਾਂ ਮਿੱਤਰਾਂ ਨੂੰ।
ਹਾਂਜੀ, ਇੱਧਰ ਵੇਖ ਕੇ, ਇੱਧਰ ਵੇਖ ਕੇ।
ਹਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਕੁਝ ਨਹੀਂ ਪਤਾ, ਮੋਬਾਈਲਾਂ ਮੋਬਾਈਲਾਂ ਦੇਖੇ ਨਹੀਂ ਸੀ, ਐ ਜਿਵੇਂ ਵੱਡੇ ਟ੍ਰਾਂਸਫਾਰਮਰ ਲੋਡ ਪਾ ਰੱਖਿਆ। ਤੇ ਬਾਕੀ ਆਪਾਂ ਨੂੰ ਆਹ ਪਾਰਕਿੰਗ ਬਹੁਤ ਵਧੀਆ ਲੱਗੀ। ਬੁਢਲਾਡੇ ਆਏ ਸੀਗੇ ਰਵਨੀਤ ਹੋਰਾਂ ਕੋਲੇ ਤੇ ਵਧੀਆ ਲੱਗੀ ਗੱਲਬਾਤ। ਤੇ ਬਾਕੀ ਆਪਣੇ ਨਾਲ ਬਾਈ ਜੀ ਬੈਠੇ ਆ, ਬਾਈ ਹੋਰਾਂ ਨਾਲ ਵੀ ਤੁਸੀਂ ਗੱਲਬਾਤ ਕਰਿਓ ਹਨਾ। ਤੇ ਹਾਂ, ਨਹੀਂ ਫੇਰ ਵੀ ਇੱਥੇ ਤਾਂ ਜ਼ਰੂਰੀ ਫਰਜ਼ ਬਣਦਾ ਨਾ।
ਇਹ ਤਾਂ ਘਰ ਦੀ ਬੰਦੇ ਨੇ।
ਤੇ
ਤੁਸੀਂ ਐਂ ਦੱਸੋ ਵੀ ਤੁਹਾਨੂੰ ਕਾਕੂ ਨੂੰ ਮਿਲ ਕੇ ਤੁਹਾਨੂੰ ਕਿਵੇਂ ਲੱਗਿਆ ਅੱਜ?
ਕਾਕੂ ਨੂੰ ਮਿਲ ਕੇ ਜੀ ਸਾਨੂੰ ਬਹੁਤ ਵਧੀਆ ਲੱਗਿਆ। ਠੀਕ ਹੈ ਜੀ, ਬਸ ਬਾਕੀ ਇਹਨਾਂ ਨਾਲ ਹੀ ਕਰੋ
ਤੇ
ਕਾਕੂ ਫਿਰ ਧੂੜਾ ਮੱਟਦਾ ਕਾਕੂ।
ਗੱਲਬਾਤ ਜੋ ਵੀ ਆ।
ਹਾਂ, ਤੇ ਬਾਕੀ
ਇੱਕ ਵਾਰੀ ਉਹ ਡਾਇਲੋਗ ਗਰਦ ਗਰਦ ਠਾ ਦੋ।
ਹਾਂ, ਉਹ ਮੈਂ ਕਹਿੰਦਾ ਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Kaku Heera, ਪਰ ਮੈਂ ਓਨਾ ਜ਼ੋਰ ਲਾਉਂਦਾ ਨੀ ਜਿੰਨਾ ਮੈਂ ਘਰੇ ਲਾਉਣਾ ਹੁੰਦਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Kaku Heera ਬਨਾਲੀ ਵਾਲਾ। ਲੈ ਵੀ ਬਿਲਕੁਲ ਨਵਾਂ ਗਾਣਾ ਲਿਖਿਆ, ਨੇਰੀ ਠਰ ਬਰੋਲੇ ਠਰ, ਬੜਾ ਕੱਬਾ ਗਾਣਾ ਲਿਖਿਆ, ਮੈਂ ਕਹਿੰਦਾ ਸਿਰਾ ਲੱਗ ਜੂ ਗੱਲ। ਆਹ ਮੇਰਾ ਡਾਇਲੌਗ ਆ ਜੀ। ਤੇ ਬਾਕੀ ਸੱਚੀਓ ਸਾਰੇ ਅਸੀਂ ਦੋਸਤ ਆ ਜੀ ਸਾਰੇ, ਤੇ ਸਾਨੂੰ ਬਹੁਤ ਹੀ ਹਾਂ ਗੁਰੀ ਬਾਈ ਮੈਨੂੰ ਲੈ ਕੇ ਆਇਆ ਅੱਜ।
ਇੱਧਰ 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 ਗੁਰੀ ਬਾਈ, ਇਹ ਤਾਂ ਪੂਰੇ ਮੋਬਾਈਲ ਚ ਗੁੰਮੇ ਹੋਏ ਨੇ ਬਈ, ਇਹਨਾਂ ਨੂੰ ਤਾਂ ਫੋਨ ਬਾਅਦ ਹੋ ਜਾਂਦੇ ਨੇ।
ਇਹ ਬਿਜੀ ਆ ਫਿਰ, ਇਹ ਫੇਮਸ ਬੰਦੇ ਨੇ, ਫਿਰ ਇਹ ਆਪਣਾ ਫਰਕ ਹੈ ਨਾ।
ਇਹ ਫਿਰ ਆਇਆ ਫੇਮਸ ਬੰਦੇ ਨੇ ਹਨਾ, ਇਹ ਸੈਲੀਬ੍ਰਿਟੀ ਨੇ ਕਿ ਇਹ ਤਾਂ ਹੀ ਗੱਲ ਨਹੀਂ ਕਰਦੇ,
ਚੱਲ ਸੁਣਾ ਕਾਕੂ, ਗਾਣਾ ਸੁਣਾ।
ਇਹ ਆਪਣੇ ਬੋਲਦੇ, ਇਹ ਨਹੀਂ ਬੋਲਦੇ।
ਸਹੀ ਗੱਲ, ਸਹੀ ਗੱਲ, ਸਹੀ ਗੱਲ।
ਚੱਲ ਕਾਕੂ ਤੂੰ ਸੁਣਾ ਦੇ ਇੱਕ, ਹੌਲੀ ਸੁਣਾਈ ਵੈਸੇ ਲੋਕ ਨੇ।
ਦੇਖੋ ਇੱਥੇ ਹੁਣ ਕੋਠੀਆਂ ਕਾਠੀਆਂ ਕਾਫੀ ਨੇ ਹੁਣ, ਹਨਾ। ਤੇ ਹੁਣ ਉਧਰੋਂ ਆ ਭਰਿੰਡਾਂ ਫਿਰਦੀਆਂ ਨੇ, ਮੇਰਾ ਭਰਿੰਡ ਲੜ ਜੇ ਇੱਕ ਅੱਧੀ ਹੋਰ ਪੰਗਾ ਖੜਾ ਹੋ ਜੂ।
ਭਰੇਡਾ ਵਾਹ ਫਿਰਦੇ ਵੇ
ਹਾਂ, ਭਰਿੰਡਾਂ ਕਾਫੀ ਫਿਰਦੀਆਂ ਨੇ, ਤੇ ਨਹੀਂ ਤਾਂ ਫਿਰ ਮੇਰੇ ਸੁਰ ਇਹੀ ਬਣਾ ਦੂਗੀ ਲੜਕੀ ਸਮਾਰ ਕੇ ਜੀ। ਠੀਕ ਹੈ,
ਕਾਕੂ, ਤੇਰੇ ਪਿੱਛੇ ਹੀ ਫਿਰਦੀ ਆ ਭਰੇਡਾ।
ਕੁਝ ਨਹੀਂ ਹੁੰਦਾ। ਤੇ ਹੁਣ ਦੱਸੋ ਭਰਾ, ਫੌਜਾਂ ਨੇ ਬਹੁਤ ਵਧੀਆ।
ਕਾਕੂ, ਮਹਿੰਦਰੋਂ ਕਿਵੇਂ ਕਰਦਾ ਹੁੰਦਾ ਦੱਸੀ?
ਮਹਿੰਦਰੂ
ਹਾਂ, ਮੈਨੂੰ ਦੱਸੀ ਕਿਵੇਂ ਕਰਦਾ ਹੁੰਦਾ ਤੁਹਾਡੇ ਪਿੰਡ ਵਾਲਾ।
ਉਹਦੀ ਮੈਨੂੰ ਨਕਲ ਨਹੀਂ ਲਾਉਣੀ ਹੁੰਦੀ।
ਮਾੜਾ ਜਿਹਾ ਉਹ ਵੀ ਦੱਸ ਦੇ ਕਿਵੇਂ ਕਰਦਾ ਹੁੰਦਾ।
ਚੱਲ ਚੱਲ, ਕੋਈ ਨੀ, ਕੋਈ ਨੀ, ਦੱਸ।
ਉਹ ਤਾਂ ਮੈਂ ਆਖਿਆ ਮੈਂ ਯਾਰ ਵੀਡੀਓ ਬਣਾਉਣੀ ਆ ਤੇਰੀ, ਤੇ ਕਹਿੰਦਾ ਨਹੀਂ ਯਾਰ, ਕਹਿੰਦਾ ਮੈਂ ਕਹਿੰਦਾ ਸਾਡੇ ਘਰੇ ਲੜਨੇ ਕਹਿੰਦਾ।
ਹਾਂ, ਅੱਛਾ
ਹਾਂ, ਬਸ ਇਸ ਤਰੀਕੇ ਨਾਲ। ਬਾਕੀ ਫਿਰ ਮੈਨੂੰ ਲਾਂਭਾ ਵੀ ਮਿਲ ਗਿਆ ਸੀਗਾ, ਕਹਿੰਦੇ ਸਾਡੇ ਮੁੰਡੇ ਵੀਡੀਓ ਕਾਹਤੋਂ ਪਾਈ, ਆਹ ਚੀਜ਼ ਸੀ।
ਅੱਛਾ,
ਹੁਣ ਦੱਸੋ ਲਾਂਭਾ ਬਸ ਮਾੜੀ ਮੋਟੀ ਗਾਲ ਗਲੋਚ, ਮਾੜੀ ਮੋਟੀ ਇਹਦੀ ਮਾਂ ਨੇ ਮੰਨ ਲਾ ਵੀ ਗਾਲਾਂ ਗੂਲਾਂ ਦਿੱਤੀਆਂ ਮੈਨੂੰ।
ਲਾਂਬਾ ਕੀ ਮਿਲਿਆ ਸੀ ਤੈਨੂੰ?
ਅੱਛਾ, ਕੁੱਟਾ ਕਰਤਾ ਨਹੀਂ?
ਨਹੀਂ ਕੁੱਟਿਆ ਨੀ, ਕੁੱਟਦੇ ਨਹੀਂ ਆਦਾ ਫਿਰ ਮੈਂ ਹਰੇਕ ਦੇ
ਆਏ ਤਾਂ ਕਾਕੂ ਦਾ ਸਰੀਰ ਬਹੁਤ ਤਗੜਾ, ਇਹੋ ਜਿਹੀ ਗੱਲ ਨਹੀਂ, ਕਾਕੂ ਨੂੰ ਕਿਹੜਾ ਹੱਥ ਲਾ ਜੂ ਕਿ ਨਹੀਂ ਕਾਕੂ?
ਹਾਂ, ਕਿਉਂਕਿ ਡੌਲੇ ਦਾ ਹਰੇਕ ਨੂੰ, ਜਿਹੜੀਆਂ ਡੌਲੀਆਂ ਨੇ, ਆਹ ਡੌਲੀਆਂ
ਐਂ ਤਾਂ ਜਿੰਮ ਜਿੰਮ ਜਾਂਦਾ ਹੁੰਦਾ।
ਹਾਂ,
ਇਹ ਕਿਸੇ ਕਿਸੇ ਦੇ ਹਿੱਸੇ ਆਉਂਦੀਆਂ,
ਇਹ ਕਿਸੇ ਕਿਸੇ ਦੇ।
ਅੱਛਾ
ਇਹ ਕਿਸੇ ਕਿਸੇ ਦੇ ਹਿੱਸੇ ਆਉਂਦੀਆਂ, ਕਿਉਂਕਿ ਡੌਲੇ ਹਰੇਕ ਹੀ ਬਣਾਊ ਜਿੰਮ ਲਾ ਕੇ।
ਠੀਕ।
ਉਹ ਪਤਾ ਐਂ ਜਿਹੇ ਹੋ ਜਾਂਦੇ, ਇੱਕ ਮਿੰਟ, ਜੇ ਹੁਣ ਜਿੰਮ ਜੀ ਲਾਉਣ ਲੱਗੇ ਨਾ, ਮਹੀਨਾ ਕੁ ਬੰਦਾ ਐਂ ਤੁਰਨ ਲੱਗ ਜਾਂਦਾ ਰੋਡ ਤੇ, ਐਂ ਤੁਰਨ ਲੱਗ ਜਾਂਦਾ ਐ ਰੋਡ ਤੇ।
ਹਾਂ, ਠੀਕ ਹੈ।
ਹੁਣ ਮੈਂ ਤਾਂ ਖੈਰ ਉਹਨਾਂ ਵਰਗਾ ਬਣ ਤਾਂ ਨਹੀਂ ਸਕਦਾ, ਮੈਂ ਤਾਂ ਐਂ ਲਾ ਜਿਵੇਂ ਮੱਖੀ ਉੱਡੀ ਨਹੀਂ ਹੁੰਦੀ ਹੈਗੀ, ਤੇ ਐਂ ਫੇਰ ਵੀ ਫਰਕ ਜਿਹਾ ਪੈ ਜਾਂਦਾ।
ਠੀਕ ਹੈ।
ਆਹ ਚੀਜ਼ ਆ ਵੀ ਜਿੰਮ ਤਾਂ ਕਰਕੇ ਲਾਉਂਦਾ। ਇੱਕ ਐ ਆ, ਮੈਂ ਜਿੰਮ ਤਾਂ ਨਹੀਂ ਲਾਉਂਦਾ, ਕਈ ਵਾਰੀ ਮੈਂ ਜਿੰਮ ਦੇ ਹੇਠਾਂ ਆ ਗਿਆ, ਐਂ ਲੱਗੂ ਜਿਵੇਂ ਚੱਪਲੇ ਤਾਂ ਮੱਖੀ ਹੋ ਜਾਂਦੀ ਹੈ, ਤੇ ਆਹ ਚੱਕਰ ਜਿਹਾ ਪੈ ਜਾਂਦਾ ਬਸ, ਤੇ ਹੋਰ ਕੋਈ ਚੱਕਰ ਨਹੀਂਗਾ।
ਕਰਦੇ।
ਤੇ ਬਾਕੀ ਆਪਣੇ ਉਸਤਾਦ ਜੀ ਬੈਠੇ ਬਾਈ ਗੁਰੀ ਘਰਾਂਗਣਾ ਤੇ ਘੈਂਟ ਆ ਭਰਾ ਆਪਣਾ, ਤੇ ਬਾਕੀ ਦਾ ਵੀ ਮਾੜਾ ਮੋਟਾ ਗੱਲਬਾਤ ਕਰੀ।
ਹਾਂਜੀ, ਘਰਾਂਗਣੇ ਵਾਲੇ ਬੋਲੋ ਜੀ।
ਹਾਂਜੀ, ਇਹਨੂੰ ਸੁਣ ਤਾਂ ਲਓ, ਗਾਣਾ ਤਾਂ ਸੁਣ ਲਓ ਕਾਕੂ ਤੋਂ।
ਬੋਲੋ ਉਸਤਾਦ, ਕੁਛ ਨਾ ਕੁਛ। ਗਾਣਾ ਤਾਂ ਫਿਰ ਆਏ ਨਾ ਆਪਾਂ ਇੱਥੇ, ਫਿਰ ਤੈਨੂੰ ਪਤਾ ਆਪਾਂ ਕਿੱਥੇ ਆਏ ਆ, ਇੱਥੇ
ਚੱਲ ਐ ਕਰੋ,
ਅੱਛਾ,
ਮਾੜਾ ਚੱਕਰ ਆ।
ਤੁਸੀਂ ਇੱਕ ਬੁਝਾਰਤ ਪਾ ਦਿਓ।
ਡਾਇਲੌਗ ਸੁਣਾ ਦਿਓ।
ਨਾ ਤੁਸੀਂ ਇੱਕ ਬੁਝਾਰਤ ਹੀ ਪਾ ਦਿਓ।
ਉਹ ਕਿਹੜੀ ਚੀਜ਼ ਹੈ ਜਿਹੜੀ ਨੂੰ ਖਾ ਸਕਦੇ ਆ, ਦੇਖ ਨਹੀਂ ਸਕਦੇ?
ਚਲੋ ਮੈਂ ਸਮਝ
ਹਾਂਜੀ, ਕਿਹੜੀ ਚੀਜ਼ ਆ ਤਾਂ ਮੈਨੂੰ ਨਹੀਂ ਪਤਾ।
ਲਾਓ ਦਿਮਾਗ, ਦੇਖੋ।
ਲਾਓ ਭਾਈ ਦਿਮਾਗ ਲਾਓ, ਪਰ ਹੋਰ ਬੈਠੇ ਕੋਲੇ। ਕਾਕੂ ਤੁਸੀਂ ਲਾਓ ਵੀ ਦਿਮਾਗ।
ਨਹੀਂ, ਮੈਂ ਤਾਂ ਦੇਖੋ ਜੀ,
ਖਾ ਸਕਦੇ ਆ ਕਾਕੂ, ਦੇਖ, ਖਾ ਸਕਦੇ ਆ, ਦੇਖ ਨਹੀਂ ਸਕਦੇ। ਨਹੀਂ, ਅੱਛਾ।
ਮੈਨੂੰ ਤਾਂ ਪਤਾ ਹੈਗਾ।
ਖਾ ਸਕਦੇ ਹਾਂ, ਦੇਖ ਨਹੀਂ ਸਕਦੇ।
ਹਾਂ, ਮੈਨੂੰ ਤਾਂ ਪਤਾ, ਪਰ ਐ ਵੀ ਉਹ ਆਪਾਂ ਅਗਲੀ ਵੀਡੀਓ ਦੱਸਾਂਗੇ, ਅਗਲੀ ਵੀਡੀਓ ਦੱਸਾਂਗੇ। ਸੱਚੀ ਮੈਨੂੰ ਪਤਾ ਹੈਗਾ, ਮਜ਼ਾਕ ਨਹੀਂ ਕਰਦਾ, ਕਿਉਂਕਿ ਜਿਹੜਾ ਸਾਡਾ ਸਿਸਟਮ ਆ ਨਾ, ਜਿਹੜਾ ਸਾਡਾ ਹੁਣ ਜਿਵੇਂ
ਕਾਕੂ ਉਹ ਤਾਂ ਨਹੀਂ ਕਿਤੇ ਬਚਣ ਨੂੰ ਕਹੀ ਜਾਂਦਾ ਵੀ ਹਾਂ ਵੀ ਬਚ ਜੂੰਗਾ ਮੈਂ ਇਹ ਗੱਲ ਤੋਂ, ਹੈ
ਨਾ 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 ਨਾ, ਬਚਣ ਵਾਲੀ ਕੋਈ ਗੱਲ ਨਹੀਂ।
ਵੀ ਮੈਨੂੰ ਜਵਾਬ ਤੋਂ ਬਚ ਰਿਹਾ ਹੋਵੇਂ ਕਿਤੇ।
ਨਹੀਂ ਨਹੀਂ, ਕਿਉਂਕਿ ਜ਼ਿਆਦਾਤਰ ਸਾਨੂੰ ਸੁਰਾਂ ਦਾ ਪਤਾ ਹੁੰਦਾ ਵੀ ਹੁਣ ਕਿਹੜਾ ਬੰਦਾ ਕਿਹੜੇ ਰਾਗ ਚ ਗਾ ਰਿਹਾ, ਸਾਨੂੰ ਇਹਨਾਂ ਬਾਰੇ ਨੌਲੇਜ ਆ। ਕੀ ਗੱਲ ਕਰਾਂ ਵੀ ਹੁਣ ਇੱਕ ਅੱਧਾ ਸਵਾਲ, ਇਹ ਤਾਂ ਬਚਪਨ ਦੀਆਂ ਗੱਲਾਂ ਨੇ, ਜਿਵੇਂ ਮੈਥੋਂ ਪਹਿਲਾਂ ਮੇਰੀ ਬੇਬੇ ਨੇ 20 ਵਾਰੀ ਸਵਾਲ ਪਾਇਆ, ਮੇਰੇ ਬਾਪੂ ਨੇ 20 ਵਾਰੀ ਸਵਾਲ ਪਾਇਆ, ਇਹਦਾ ਨਾਰਮਲ ਸਵਾਲ ਨਹੀਂ ਤਾਂ ਇਹਦਾ ਮਿੰਟ 'ਚ ਹੀ ਦੱਸ ਦੇਣਾ। ਗੱਲ ਕਰਾਂ ਵੀ ਫਿਰ ਆਪਾਂ ਪਾਇਆ ਤਾਂ ਹਾਂ, ਕਿਉਂਕਿ ਆਪਾਂ ਅਗਲੇ ਦੇ ਮਗਰ ਲਿਆ, ਲੋਕ ਆਪਣੇ ਮਗਰ ਲੱਗਣ।
ਛੋਟੇ ਮੋਟੇ ਸਵਾਲਾਂ ਦਾ ਜਵਾਬ ਨਹੀਂ ਦਿੰਦੇ ਤੁਸੀਂ। ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਕਾਕੂ ਜੀ ਤੁਸੀਂ ਐਂ ਦੱਸੋ ਵੀ ਚਾਹ ਪੀਣਾ ਕਿ ਠੰਡਾ ਪੀਣਾ? ਸੋਚੀ ਬਹਿ ਗਏ, ਸੋਚੀ ਬਹਿ ਗਏ।
ਕਿਵੇਂ ਕਰੀਏ ਬਾਈ? ਆ ਬਾਈ ਨੂੰ ਪੁੱਛ।
ਦੋਨੇ ਮਿਕਸ ਕਰਕੇ ਪੀ ਲਓ।
ਬਨਾਨਾ ਸ਼ੇਕ ਬਣਾ ਕੇ।
ਹਾਂ, ਬਨਾਨਾ ਸ਼ੇਕ ਬਣਾ ਲਓ।
ਓਕੇ, ਬਨਾਨਾ ਸ਼ੇਕ ਬਣਾਉਂਦੇ
ਬਨਾਨਾ ਸ਼ੇਕ, ਇਹ ਚਾਹ ਨਾਲ ਬਨਾਨਾ ਸ਼ੇਕ ਬਣਦਾ ਹੁੰਦਾ।
ਤੇ ਬਸ ਹੋਰ ਨਹੀਂ, ਬਸ
ਉਹ ਚਾਹ ਪੱਤੀ ਨਾ ਪਾਵਾਂਗੇ, ਇਕੱਲਾ ਦੁੱਧ ਪਾ ਕੇ।
ਬਸ ਐਂ ਕਰ ਲਾਂਗੇ ਹਿਸਾਬ ਦੇ ਨਾਲ, ਜਿਵੇਂ ਵੀ ਗੱਲਬਾਤ ਹੀ ਬਣ ਗਈ ਨਾ।
ਹੂੰ ਹੂੰ।
ਤੁਹਾਨੂੰ ਸਾਡਾ ਬੁਢਲਾਡਾ ਕਿਵੇਂ ਲੱਗਿਆ?
ਬੁਢਲਾਡਾ ਬਹੁਤ ਵਧੀਆ।
ਸੜਕਾਂ ਸੁੜਕਾਂ ਤਾਂ ਸਾਡੇ ਬੁਢਲਾਡੇ ਦੇ ਐਸੇ ਵਿੱਚ ਹੀ ਨੇ।
ਕੋਈ ਆਉਂਦਿਆਂ ਨੂੰ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਈ?
ਭੋਰਾ ਡਿੱਕਦੇ ਆਏ, ਬਸ ਗੱਡੀ ਤੇ ਆਏ ਆ, ਕਿਰਾ ਟਾਪ ਵਾਲਾ ਫਿਰ ਤਾਂ ਆਇਆ ਜਾਵਾਂ ਬੂਸ ਵਾਲੀ ਗੱਡੀ ਮੂੰਹ ਸਿਰਾ ਲੱਗੀ ਗੱਲਬਾਤ ਜਾਵਾਂ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ, ਬੱਲੇ ਬੱਲੇ ਹੋਈ ਪਈ ਜਾਵਾਂ।
ਚਲੋ, ਹੋਰ ਕੋਈ ਸੇਵਾ ਦੱਸੋ।
ਬੱਲੇ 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 ਬੱਲੇ। ਬਸ ਸੇਵਾ ਤਾਂ ਦਰਸ਼ਨ ਹੋ ਗਏ ਤੁਹਾਡੇ।
ਇੱਧਰ ਸਾਡੇ ਸਾਹਿਬ ਮੋਬਾਈਲ 'ਚ ਹੀ ਖੂਹੇ ਪਏ ਨੇ।
ਬਾਈ ਦਾ ਬੜਾ ਲੋਡ ਰਹਿੰਦਾ ਡਾਟਾ ਟ੍ਰਾਂਸਫਰ ਐ ਪੂਰਾ ਉਲਝਿਆ ਰਹਿੰਦਾ ਵਿੱਚ ਮੋਬਾਈਲ ਦੇ ਨਾਲ।
ਇਹ ਤਾਂ ਇੱਥੇ ਆ ਕੇ ਵੀ ਦਫ਼ਤਰ ਨਾਲ ਹੀ ਚੱਕੀ ਫਿਰਦੇ ਨੇ ਆਪਦਾ।
ਸਹੀ ਗੱਲ ਆ, ਨਜ਼ਾਰਾ ਆ ਗਿਆ ਬਾਈ ਹਨਾ, ਜਿਹੜੀਆਂ ਹਵਾ ਚੱਲਦੀਆਂ ਨੇ, ਮੈਂ ਕਹਿੰਦਾ ਭਾਜੀ ਬੱਲੇ ਬੱਲੇ ਹੋਈ ਪਈ।
ਹੂੰ।
ਹੂੰ।
ਇਹੋ ਜਿਹਾ ਨਜ਼ਾਰਾ, ਇਹੋ ਜਿਹਾ ਨਜ਼ਾਰਾ ਕਿਤੇ ਧਰਿਆ ਪਿਆ ਗਾ ਦੇਖੋ।
ਇਹ ਮੀਂਹ ਪੈ ਰਿਹਾ ਹੈਗਾ ਹਨਾ, ਧੁੱਪ ਨਿਕਲੀ ਪਈ ਹੈ। ਮੀਂਹ ਪਈ ਜਾਂਦਾ, ਧੁੱਪ ਨਿਕਲੀ ਪਈ ਹੈ।
ਸਹੀ ਗੱਲ ਆ, ਸਹੀ ਗੱਲ ਆ, ਬੱਲੇ
ਧੁੱਪ ਨਿਕਲੀ ਪਈ ਆ।
ਹੈਂ?
ਬੱਲੇ ਹੋਈ ਪਈ ਆ। ਸੱਚੀ ਬਹੁਤ ਵਧੀਆ ਲੱਗਿਆ ਬਾਈ, ਮਜ਼ਾਕ ਕਰੀ ਨੇ ਆਪਾਂ, ਪੂਰਾ ਵਧੀਆ ਲੱਗਿਆ ਤੇ ਬੱਲੇ ਬੱਲੇ ਹੋ ਗਈ।
ਹਾਂ, ਚਲੋ ਚੰਗੀ ਗੱਲ ਹੈ ਜੀ, ਵਧੀਆ ਜੀ।
ਧੰਨਵਾਦ ਤੁਹਾਡਾ ਜਿਹਨੇ ਸਤੰਨ ਮੇਰੇ ਯਾਰ ਮਿਲਿਆ ਤੇ ਧੰਨਵਾਦ ਕਰਾਣੀ ਮੈਂ ਫੇਸਬੁੱਕ ਦਾ ਜਿਹਨੇ ਸਤੰਨ ਮੇਰੇ ਯਾਰ ਮਿਲਿਆ ਤੇ ਬਾਈ।
ਠੀਕ ਹੈ ਜੀ।
ਹਾਂ, ਹੋਰ ਦੱਸੋ ਬਾਈ ਨਵੀਂ ਤਾਜੀ ਗੱਲਬਾਤ ਕੋਈ, ਕਿਉਂਕਿ ਜੇ ਤਾਂ ਹੁਣ ਕੋਈ ਹਾਂ ਅੱਜ ਕਿਉਂਕਿ ਹਾਂ, ਕਿਉਂਕਿ ਗੱਲਾਂ ਬਾਤਾਂ ਹੁਣ ਸੋਥੋਂ ਸੁਣਨੀਆਂ ਨੇ ਕਿਉਂਕਿ
ਚਲੋ ਭਾਈ, ਧੰਨਵਾਦ ਸਾਡੇ ਬੁਢਲਾਡੇ ਦੇ ਜਿਹੜੇ ਤੁਹਾਡੇ ਵਰਗੇ ਕਲਾਕਾਰ ਜਿਹੜੇ ਪਹੁੰਚੇ। ਹੂੰ।
ਚਲੋ ਕਾਕੂ ਜੀ ਤੁਹਾਡਾ ਧੰਨਵਾਦ, ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਹਨਾ, ਸਮੇਂ ਚੋਂ ਸਮਾਂ ਕੱਢ ਕੇ ਤੁਸੀਂ ਸਾਡੇ ਕੋਲ ਆਏ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ, ਜਿੰਨੀਆਂ ਵੀ ਤੁਹਾਡੇ ਨਾਲ ਅੱਜ ਗੱਲਾਂ ਬਾਤਾਂ ਕੀਤੀਆਂ,
ਹਾਂ ਬਿਲਕੁਲ ਬਿਲਕੁਲ
ਹਾਂ।
ਹਾਂਜੀ।
ਵੀਡੀਓ ਬਣਾਈਆਂ, ਚਲੋ ਸਾਨੂੰ ਬਹੁਤ ਵਧੀਆ ਲੱਗਿਆ।
ਤੇ ਧੰਨਵਾਦ ਦੋਸਤੋ, ਕਰ ਦਿਆ ਕਰੋ ਬਾਈ ਵੀਡੀਓ ਸ਼ੇਅਰ ਕਰ ਦਿਆ ਕਰੋ, ਕਿਰਪਾ ਮੇਰਾ ਵੀਰ ਬਣ ਕੇ।
ਉਹੀ ਨੇਰੀ ਠਾ ਦਿਓ।
ਤੇ ਘੈਂਟ ਘੈਂਟ ਅਸੀਂ ਮੰਨ ਲਾ ਵੀ ਅਸੀਂ ਲੋਕੇਸ਼ਨਾਂ ਜਾ ਕੇ ਹੁਣ ਵੀਡੀਓ ਬਣਾਉਂਦੇ ਰਿਹਾ ਕਰਾਂਗੇ।
ਤੇ ਹਰ ਰੋਜ਼ ਦੀ ਤਰ੍ਹਾਂ ਕੋਸ਼ਿਸ਼ ਕਰਿਆ ਕਰਾਂਗੇ।
ਸੋ ਸਾਡੇ ਵਲੌਗ ਆਉਂਦੇ ਰਹਿਣਗੇ, ਤੁਸੀਂ ਸ਼ੇਅਰ ਕਰਿਆ ਕਰਿਓ।
ਹਾਂ, ਹਾਂ ਵੀ ਆਹ ਬਲੌਗ ਜਿਹੜਾ ਹੁਣ ਅਸੀਂ ਬਣਾਇਆ ਤਾਂ ਹੀ ਕਰਨਾ ਊਂ ਮੰਨ ਲਓ ਚੌੜ ਜੀ ਜੋ ਬਣਾਇਆ, ਮੰਨ ਲਓ ਜਿਵੇਂ ਆਪਣੇ ਜਵਾਕ ਚੌੜ ਜੀ ਕਰਨ ਲੱਗੇ ਨੇ ਵੀ ਪੂਰਾ, ਹਾਂ ਵੀ ਪੂਰਾ ਘੈਂਟ ਬਣਾਵਾਂਗੇ, ਪਤਾ ਲੱਗੂ ਵੀ ਬਲੌਗ ਬਣਾਇਆ।
ਇੰਜੋਏ ਕਰ ਰਹੇ ਆ ਇੱਕ।
ਅਗਲਾ ਬਲੌਗ ਦੇ ਵਿੱਚ ਉਸ ਦੀ ਗੱਲ ਕਰਦੇ ਆਪਾਂ, ਤੇ ਪੂਰਾ ਖਿੱਚ ਕੇ ਰੱਖਣਾ ਕੰਮ ਵੀ ਕਮੈਂਟ ਕਰਕੇ ਸ਼ੇਅਰ ਕਰਕੇ ਦੱਸਿਓ ਮੇਰਾ ਵੀਰ ਬਣ ਕੇ, ਠੀਕ ਆ?
ਠੀਕ ਹੈ ਜੀ।
ਹਾਂਜੀ, ਤੇ ਬਾਕੀ ਧੰਨਵਾਦ, ਬਹੁਤ ਵਧੀਆ ਲੱਗਿਆ ਬਾਈ ਤੁਹਾਨੂੰ ਮਿਲ ਕੇ।
ਚਲੋ ਧੰਨਵਾਦ ਜੀ ਸਾਰਿਆਂ ਦਾ।
ਫਿਰ ਉੱਥੇ ਆ ਕਰੋਗੇ ਭਾਜੀ, ਕੀ ਗੱਲ ਕਰਤੀ।
ਤੇ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ।